ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਵੋ, ਮੈਂ ਤੁਹਾਡਾ ਆਪਣਾ ਨਵਤੇਜ ਸਿੰਘ ਛੱਜਲਵੱਡੀ। ਕਿਸਾਨ ਦੋਸਤੋ, ਪਿਛਲੇ ਕਾਫੀ ਦਿਨਾਂ ਤੋਂ, ਲਗਭਗ ਇੱਕ ਹਫ਼ਤੇ ਤੋਂ ਮੇਰੇ ਕਿਸਾਨ ਮਿੱਤਰ ਪੁੱਛ ਰਹੇ, "ਬਲ ਸਾਹਿਬ, ਸਾਡਾ ਝੋਨਾ ਲਗਭਗ 50 ਦਿਨ ਦਾ ਹੋ ਚੱਲਿਆ ਹੈ, ਅਸੀਂ ਇਹਦੇ ਵਿੱਚ ਕੋਈ ਨਿਊਟ੍ਰੀਸ਼ਨ ਬੇਸ ਸਪਰੇਅ ਕਰਨੀ ਚਾਹੁੰਦੇ ਹਾਂ ਤੇ ਕੀ ਕਰੀਏ?" ਜਿਸ ਤਰ੍ਹਾਂ ਸਾਡੇ ਦੁਆਬੇ ਵਾਲੇ ਤੇ ਮਾਲਵੇ ਵਾਲੇ ਵੀਰ ਸਪਰੇਆਂ ਤੇ ਬਹੁਤ ਜ਼ਿਆਦਾ ਵਿਸ਼ਵਾਸ ਰੱਖਦੇ ਆ, ਮਾਝੇ ਦੇ ਵਿੱਚ ਥੋੜ੍ਹਾ ਜਿਹਾ ਸਪਰੇਅ ਦਾ ਚਲਨ ਘੱਟ ਹੈ, ਪਰ ਜਿਵੇਂ ਜਿਵੇਂ ਫਾਰਮਰ ਦੇ ਵਿੱਚ ਨਵੇਂ ਲੜਕੇ ਆ ਰਹੇ ਆ, ਨਵੇਂ ਨੌਜਵਾਨ ਮੁੰਡੇ ਆ ਰਹੇ ਆ, ਉਹ ਪ੍ਰੀਵੈਂਟਿਵ ਜਾ ਰਹੇ। ਪ੍ਰੀਵੈਂਟਿਵ ਮਤਲਬ ਵੀ ਕੋਈ ਵੀ ਨੁਕਸਾਨ ਹੋਣ ਤੋਂ ਪਹਿਲਾਂ ਜਾਂ ਕੋਈ ਵੀ ਰੋਗ ਆਉਣ ਤੋਂ ਪਹਿਲਾਂ ਆਪਾਂ ਸਪਰੇਅ ਕਰ ਦਈਏ, ਬਾਅਦ ਚ ਵੀ ਤੇ ਖਰਚਾ ਲਾਉਣਾ ਹੀ ਹੈ। ਸੋ ਕਿਸਾਨ ਭਰਾਓ, ਇਸ ਵੇਲੇ ਜਿਹੜੀ ਅਵਸਥਾ ਹੈ ਝੋਨੇ ਦੀ, ਇਹ ਝੋਨਾ ਘੱਟ ਤੋਂ ਘੱਟ 10 ਤੋਂ 15 ਕੁ ਦਿਨ ਦੇ ਵਿੱਚ ਵਿੱਚ ਨਿਸਰੂਗਾ, 15 ਕੁ ਦਿਨ ਲੈ ਜਾਊਗਾ। ਕੈਮਰਾਮੈਨ ਸਾਹਿਬ, ਵਿਖਾਲ ਸਕਦੇ ਤੁਸੀਂ ਬੂਟੇ ਨੇੜੇ ਆ ਕੇ ਵੀ ਗੋਭਾਂ ਇਹਦੀਆਂ ਭਰਨੀਆਂ ਸ਼ੁਰੂ ਹੋ ਗਈਆਂ ਤੇ 12-15 ਦਿਨ ਦੇ ਵਿੱਚ ਵਿੱਚ ਝੋਨਾ ਇਹ ਨਿਸਰ ਸਕਦਾ। ਹਾਈਬ੍ਰਿਡ ਝੋਨਾ ਹੈ ਸਾਵਾ ਦਾ 7301। ਸੋ ਕਿਸਾਨ ਦੋਸਤੋ, ਆਪਾਂ ਇਹਦੇ ਵਿੱਚ ਇਸ ਵੇਲੇ ਜਿਹੜੀ ਸਪਰੇਅ ਕਰ ਸਕਦੇ ਹਾਂ, ਜਿਹੜੇ ਕਿਸਾਨ ਭਰਾਵਾਂ ਨੇ ਪੋਟਾਸ਼ ਛੱਟੇ ਦੇ ਵਿੱਚ ਪਾਈ ਹੈ, ਉਹ ਪੋਟਾਸ਼ ਨਾ ਪਾਉਣ। ਵੈਸੇ ਆਪਾਂ 13-0-45, 0-52-34, 0-0-50, ਯਾਨੀ ਕਿ ਪੋਟਾਸ਼ ਤੇ ਫਾਸਫੋਰਸ ਦਾ ਕੰਬੀਨੇਸ਼ਨ ਵੀ ਮਿਲ ਜਾਂਦਾ, ਪੋਟਾਸ਼ ਇਕੱਲੀ ਵੀ ਮਿਲ ਜਾਂਦੀ ਹੈ, ਹਲਕੀ ਜਿਹੀ ਨਾਈਟ੍ਰੋਜਨ ਤੇ ਪੋਟਾਸ਼ ਦਾ ਕੰਬੀਨੇਸ਼ਨ ਵੀ ਮਾਰਕੀਟ ਦੇ ਵਿੱਚੋਂ ਮਿਲ ਜਾਂਦਾ, ਆਪਾਂ ਉਹਦੀ ਸਪਰੇਅ ਕਰ ਸਕਦੇ ਹਾਂ। ਪਰ ਭਰਾਵੋ, ਸਭ ਤੋਂ ਵੱਡਾ ਮਸਲਾ ਇਸ ਸਪਰੇਅ ਦੇ ਵਿੱਚ ਵੀ ਜਿਹੜੀਆਂ ਮੈਂ ਤੁਹਾਨੂੰ ਇਹ ਖਾਦਾਂ ਦੱਸੀਆਂ, 13-0-45, 0-52-34, 0-0-50, ਇਹਨਾਂ ਦੀ ਸੋਲੇਬਿਲਟੀ ਬਹੁਤ ਹਲਕੀ ਹੈ, ਸੋਲੇਬਿਲਟੀ ਬਹੁਤ ਘੱਟ ਹੈ, ਸੋਲੇਬਿਲਟੀ ਬਹੁਤ ਘੱਟ ਹੈ, ਪ੍ਰੋਡਕਟ ਘੁਲਦੇ ਹੀ ਨਹੀਂ ਹੈ। ਜ਼ਿਮੀਂਦਾਰ ਮੋਟਰ ਤੇ ਜਾ ਕੇ ਕੋਸਾ ਪਾਣੀ ਪਾ ਕੇ ਬਾਲਟੀ ਡੰਡਾ ਹੀ ਫੇਰੀ ਜਾਂਦਾ ਹੈ। ਐਸ ਸਟੇਜ ਦੇ ਵਿੱਚ ਪਲਾਂਟਸ ਉਹੀ ਚੀਜ਼ ਲੈ ਸਕਦਾ ਹੈ ਜਿਹੜੀ ਚੀਜ਼ ਪਾਣੀ ਦੇ ਵਿੱਚ ਪਾਣੀ ਹੋ ਗਈ, ਪਾਣੀ ਦੇ ਵਿੱਚ ਘੁਲ ਗਈ, ਲੀਫ ਨੇ ਉਹੀ ਚੀਜ਼ ਐਕਸੈਪਟ ਕਰਨੀ ਹੈ। ਜਿਹੜੀ ਚੀਜ਼ ਘੁਲੀ ਹੈ, ਉਹ ਪੱਤਾ ਖਾ ਨਹੀਂ ਸਕਦਾ ਕਿਉਂਕਿ ਪੱਤੇ ਨੂੰ ਮੂੰਹ ਹੈ ਨਹੀਂ। ਪਾਣੀ ਜਾਣਾ ਬਾਡੀ ਦੇ ਵਿੱਚ ਤੇ ਜੋ ਉਹਦੇ ਵਿੱਚ ਘੁਲਿਆ ਉਹ ਜਾਏਗਾ। ਸੋ ਕੁਝ ਨਵੇਂ ਤਰ੍ਹਾਂ ਦੇ ਪੋਟਾਸ਼ ਵੀ ਮਾਰਕੀਟ ਦੇ ਵਿੱਚ ਅਵੇਲੇਬਲ ਹੈਗੇ ਆ, ਜਿਹਦੇ ਵਿੱਚ FMC ਦਾ ਲੀਜੈਂਟ 48 ਗ੍ਰਾਮ ਦੀ ਪੁੜੀ ਹੈ, ਪ੍ਰੀਵੀ ਦਾ ਸੁਪਰਸਟਾਰ, ਬਾਇਓਫੋਰਸ ਦਾ ਬਾਇਓਲੋਜੀਕਲ ਪੋਟਾਸ਼ ਆਉਂਦਾ, ਪਰ ਉਸ ਪ੍ਰੋਡਕਟ 'ਚ ਬੜੀ ਜਾਨ ਆ, ਪਿਛਲੇ 3-4 ਸਾਲ ਤੋਂ ਮਾਝੇ ਦੇ ਵਿੱਚ ਕਾਫੀ ਵਿਕ ਰਿਹਾ ਹੈ। ਕੁਛ ਹਿਡਨ ਦੇ ਵਿੱਚ ਵੀ ਕੰਪਨੀ ਨੇ ਸ਼ਾਇਦ ਉਹਦੇ ਵਿੱਚ ਰੱਖਿਆ ਹੋਏਗਾ, ਮੈਨੂੰ ਆਸ ਹੈ। ਲਾਲਗਿਰੀ ਦੇ ਨਾਂ ਤੇ ਪ੍ਰੋਡਕਟ ਵਿਕ ਰਿਹਾ, ਚੰਗਾ ਫੇਮਸ ਹੋ ਗਿਆ, ਉਹ ਵੀ ਤੁਸੀਂ ਕਰ ਸਕਦੇ ਜੇ, ਲੀਜੈਂਟ ਕਰ ਸਕਦੇ ਜੇ, ਸੁਪਰਸਟਾਰ ਦੇ ਨਾਂ ਤੇ ਪ੍ਰੀਵੀ ਦਾ ਪ੍ਰੋਡਕਟ ਆਉਂਦਾ, ਉਹ ਕਰ ਸਕਦੇ ਜੇ। ਇੱਕ ਪ੍ਰੀਵੀ ਲਾਈਫ ਸਾਇੰਸ ਦਾ ਹੀ ਹੋਰ ਪ੍ਰੋਡਕਟ ਆਉਂਦਾ ਹੈ, ਨਿਊਟਰੀਫਾਈਟ। ਨਿਊਟਰੀਫਾਈਟ ਵੀ ਤੁਸੀਂ ਕਰ ਸਕਦੇ ਹੋ, ਉਹਦੇ ਵਿੱਚ 96% ਪੋਟਾਸ਼ ਹੈ ਤੇ ਨਾਲ ਥੋੜ੍ਹਾ ਫਾਸਫੋਰਸ ਹੈ ਤੇ ਸੋਲੇਬਿਲਟੀ ਬਹੁਤ ਚੰਗੀ ਹੈ। ਸੋਲੇਬਿਲਟੀ ਯਾਨੀ ਕਿ ਘੁਲਣਸ਼ੀਲਤਾ ਬਹੁਤ ਚੰਗੀ ਹੈ। ਇੱਕ ਜ਼ਿੰਕ, ਮੈਗਨੀਜ਼, ਬੋਰਨ ਤੇ ਮੈਗਨੀਸ਼ੀਅਮ ਦਾ ਕੰਬੀਨੇਸ਼ਨ ਹੈਗਾ, ਉਹ ਵੀ ਅਸੀਂ ਪਿਛਲੇ ਸਾਲ ਟਰਾਇਲ ਬੇਸ ਕੁਝ ਫਾਰਮਰਾਂ ਨੂੰ ਕਰਵਾਇਆ ਸੀ, ਉਹਦੇ ਵਿੱਚ ਪੋਟਾਸ਼ ਨਹੀਂ ਹੈਗਾ। 45 ਤੋਂ 55 ਕੁ ਦਿਨ ਦੇ ਵਿੱਚ ਵਿੱਚ ਕੈਲਸੀ ਬੀ ਦੇ ਨਾਂ ਤੇ ਪ੍ਰੋਡਕਟ ਆਉਂਦਾ, ਉਹਨੂੰ ਵੀ ਆਪਾਂ ਕਰ ਸਕਦੇ ਹਾਂ। ਸੋ ਇਹ ਝੋਨਾ ਇਸ ਵੇਲੇ ਬੜਾ ਵਧੀਆ ਦਿਖ ਰਿਹਾ ਹੈ। ਐਸ ਸਟੇਜ ਤੇ ਆਪਾਂ ਸਪਰੇਅ ਕਰ ਦਾਂਗੇ। ਫਾਰ ਐਗਜ਼ਾਮਪਲ, ਇੱਕ ਇਟਲੀ the company ਹੈ SCL ਫਰਟੀ ਗਲੋਬਲ ਦੇ ਨਾਂ ਤੇ ਉਹਦੇ ਪ੍ਰੋਡਕਟ ਆਉਂਦੇ ਆ। ਉਹਦਾ ਪ੍ਰੋਡਕਟ ਵੀ ਇੱਕ ਮੈਂ ਅੱਜ ਸਟੱਡੀ ਕਰ ਰਿਹਾ ਸੀ, ਡੋਲਸੀ। ਉਹਦੇ ਵਿੱਚ ਫਾਸਫੋਰਸ, ਪੋਟਾਸ਼ ਤੇ ਬੋਰਨ, ਤੇ ਉਹਦੀ ਮੈਂ ਸੋਲੇਬਿਲਟੀ ਵੀ ਚੈੱਕ ਕੀਤੀ ਹੈ ਵੀ ਗਲਾਸ ਦੇ ਵਿੱਚ ਪਾਇਆ ਹੈ ਤੇ ਅੱਧਿਓਂ ਜ਼ਿਆਦਾ ਤੇ ਪਾਉਂਦਿਆਂ ਪਾਉਂਦਿਆਂ ਹੀ ਘੁਲ ਗਿਆ ਹੈ। ਥੋੜ੍ਹਾ ਜਿਹਾ ਮੈਂ ਪਿੰਨ ਨਾਲ ਹਿਲਾਇਆ ਤੇ ਉਹ ਪ੍ਰੋਡਕਟ ਜਿਹੜਾ ਸੋਲੇਬਲ ਹੋ ਗਿਆ। ਵੇਖੋ, ਕਈ ਫਾਰਮਰ ਕਹਿਣਗੇ ਵੀ ਫਾਸਫੋਰਸ ਦੀ ਬਲ ਸਾਹਿਬ ਇਸ ਵੇਲੇ ਕੀ ਲੋੜ ਹੈ, ਪਰ ਕਈ ਕੰਬੀਨੇਸ਼ਨ ਹੁੰਦੇ ਆ, ਯੂਜ਼ ਕਰਨੇ ਪੈਂਦੇ ਆ। ਫਾਸਫੋਰਸ ਪੱਤੇ ਦੀ ਗ੍ਰੀਨਰੀ ਨੂੰ ਬਣਾ ਕੇ ਰੱਖੇਗੀ। ਜਿੰਨੀ ਪੱਤੇ ਦੇ ਵਿੱਚ ਗ੍ਰੀਨਰੀ ਵਧੀਆ ਰਹੇਗੀ, ਫੋਟੋਸਿੰਥੈਟਿਕ ਓਨਾ ਜ਼ਿਆਦਾ ਵਧੀਆ ਹੋਏਗਾ। ਪੋਟਾਸ਼ ਆਪਣਾ ਕੰਮ ਕਰਦੀ ਹੈ, ਪੋਟਾਸ਼ ਨੇ ਪਲਾਂਟ ਨੂੰ ਪ੍ਰੈਗਨੈਂਸੀ ਸਟੇਜ ਦੇ ਵਿੱਚ ਹੈਲਪ ਕਰਨੀ ਹੈ। ਬੋਰਨ ਨੇ ਫੋਕ ਤੋਂ ਬਚਾਉਣਾ ਹੈ, ਜੇਹੜੀ ਫੋਕ ਪੈਂਦੀ, ਫੱਕ ਪੈਂਦੀ ਹੈ, ਦਾਣਾ ਅਨਮਚੋਰ ਰਹਿੰਦਾ, ਸਾਈਜ਼ ਛੋਟਾ ਰਹਿੰਦਾ ਜਾਂ ਦਾਣਾ ਵੱਡਾ ਛੋਟਾ ਜਾਪਦਾ ਆਪਾਂ ਨੂੰ, ਉਹ ਸਾਰੇ ਦਾਣਿਆਂ ਨੂੰ ਇਕਸਾਰ ਕਰਨ ਦੇ ਵਿੱਚ ਵੀ ਬੋਰਨ ਤੁਹਾਡੀ ਸਹਾਇਤਾ ਕਰ ਸਕਦਾ ਹੈ। ਪ੍ਰੋਡਕਟ ਦਾ ਨਾਮ ਹੈ ਡੋਲਸੀ। SCL Italy ਦੀ ਲਗਭਗ 200 ਸਾਲ ਪੁਰਾਣੀ ਕੰਪਨੀ ਹੈ ਇਹ। ਉਹਦਾ ਪ੍ਰੋਡਕਟ ਮੇਰੇ ਹੱਥ 'ਚ ਆਇਆ ਸੀ, ਉਹਦੇ ਬਾਰੇ ਮੈਂ ਸਟੱਡੀ ਕਰ ਰਿਹਾ ਸੀ। ਇੱਕ ਐਸੇ ਕੰਪਨੀ ਦਾ ਪ੍ਰੋਡਕਟ ਆਉਂਦਾ ਨਿਕਸੀ, ਕੈਲਸ਼ੀਅਮ ਹੈ ਉਹਦੇ ਵਿੱਚ ਆਕਸਾਈਡ ਫਾਰਮੂਲੇਸ਼ਨ ਦੇ ਵਿੱਚ। ਤੁਸੀਂ ਕੈਲਸ਼ੀਅਮ ਨੂੰ ਵੀ 200 ml ਪ੍ਰਤੀ ਏਕੜ ਜਾਂ ਪਾਈਆ, ਪਾਈਆ ਵੀ ਪਾ ਸਕਦੇ ਜੇ, 200 ml ਤੋਂ ਪਾਈਆ ਦੀ ਡੋਜ਼ ਤੇ ਕੈਲਸ਼ੀਅਮ ਨਿਕਸੀ ਨੂੰ ਵੀ ਡੋਲਸੀ ਦੇ ਨਾਲ ਰਲਾ ਕੇ ਪਾ ਸਕਦੇ ਜੇ। ਕੈਲਸ਼ੀਅਮ ਇਸ ਸਟੇਜ ਤੇ ਆ, ਮਾੜਾ ਜਿਹਾ ਝੋਨਾ ਥੋੜ੍ਹਾ ਜਿਹਾ ਘੁਮਾ ਕੇ ਵਿਖਾ ਲਓ ਕੈਮਰਾਮੈਨ ਸਾਹਿਬ। ਕੈਲਸ਼ੀਅਮ ਦਾ ਕੰਮ ਕੀ ਹੋਏਗਾ? ਕੈਲਸ਼ੀਅਮ ਇਸ ਸਟੇਜ ਤੇ ਪਲਾਂਟ ਦੀ ਸੈੱਲ ਵਾਲ ਨੂੰ ਮਜ਼ਬੂਤ ਕਰੇਗਾ ਤੇ ਕਿਸੇ ਵੀ ਫੰਗਸ ਦੇ ਪੈਥੋਜਨ, ਕਿਸੇ ਵੀ ਫੰਗਸ ਦੇ ਪੈਥੋਜਨ ਜਿਹੜੇ ਪਲਾਂਟ ਦੇ ਵਿੱਚ ਐਂਟਰੀ ਕਰਨ ਆਉਂਦੀ ਹੈ ਫੰਗਸ, ਉਹਦੇ ਪੈਥੋਜਨ ਪਲਾਂਟ ਦੇ ਵਿੱਚ ਐਂਟਰ ਕਰਦੇ ਆ, ਉਹਨਾਂ ਨੂੰ ਐਂਟਰੀ ਕਰਨ ਤੋਂ ਰੋਕੇਗਾ। ਯਾਨੀ ਕਿ ਤੁਹਾਡੇ ਖੇਤ ਦੇ ਵਿੱਚ ਜਿੱਥੇ ਐਸ ਸਟੇਜ ਤੇ ਇਹਨਾਂ ਚੀਜ਼ਾਂ ਦੇ ਨਾਲ ਕੈਲਸ਼ੀਅਮ ਪੈ ਗਿਆ, ਕੈਲਸ਼ੀਅਮ ਪੈ ਗਿਆ, ਪਲਾਂਟ ਦੀ ਸੈੱਲ ਵਾਲ ਮਜ਼ਬੂਤ ਹੋ ਜਾਣੀ ਹੈ ਤੇ ਪੈਥੋਜਨ ਜਿਹੜੇ ਐਂਟਰ ਕਰਦੇ ਆ, ਉਹ ਬੜੀ ਆਸਾਨੀ ਨਾਲ ਐਂਟਰ ਨਹੀਂ ਕਰ ਸਕਣਗੇ। ਜਿਹਨੂੰ ਆਪਾਂ ਕਹਿ ਦਿੰਦੇ ਵੀ ਕੋਈ ਬਿਮਾਰੀ ਆਉਂਦੀ ਤੇ ਸਾਡੀ ਹੈਲਦੀ ਬਾਡੀ ਉਹਨੂੰ ਝਾੜ ਕੇ ਪਛਾਂਹ ਸੁੱਟਦੀ ਹੈ, ਪਲਾਂਟ ਦੀ ਬਾਡੀ ਉਹਨੂੰ ਐਡੀ ਜਲਦੀ ਐਕਸੈਪਟ ਨਹੀਂ ਕਰੇਗੀ। ਤੁਹਾਡਾ ਖੇਤ ਬਿਮਾਰ ਵੀ ਘੱਟ ਹੋਏਗਾ, ਸੀਥ ਬਲਾਈਟ ਵਗੈਰਾ ਇਸ ਖੇਤ ਨੂੰ ਜਾਂ ਅਦਰ ਫੰਗਸ ਜਿਹੜੀਆਂ ਵੀ ਆਉਣੀਆਂ ਘੱਟ ਆਉਣਗੀਆਂ। ਨਾਰਮਲ ਫੰਗੀਸਾਈਡ ਦੇ ਨਾਲ ਵੀ ਤੁਹਾਡਾ ਖੇਤ ਪੂਰਾ ਹਰਿਆ ਭਰਿਆ ਰਹਿ ਕੇ ਦਾਣੇ ਪੂਰੇ ਵਧੀਆ ਬਣ ਕੇ ਪੱਕ ਜਾਣਗੇ। ਸੋ ਕਿਸਾਨ ਦੋਸਤੋ, ਮੈਂ ਕੁਛ ਪਹਿਲੀਆਂ ਪੋਟਾਸ਼ਾਂ ਦੇ ਨਾਲੋਂ ਨਵੀਆਂ ਪੋਟਾਸ਼ਾਂ ਤੁਹਾਨੂੰ ਮੈਂ ਦੱਸੀਆਂ, ਤੁਸੀਂ ਉਹਨਾਂ ਬਾਰੇ ਵੀ ਗੌਰ ਕਰਿਓ। ਜੇ ਤੁਸੀਂ ਪਹਿਲੀਆਂ ਪੋਟਾਸ਼ਾਂ ਪਾਉਂਦੇ ਜੇ, ਉਹਨਾਂ ਦੇ ਨਾਲ ਇਹਨਾਂ ਨੂੰ ਵੀ ਕਿੱਲੇ ਕਿੱਲੇ, 2-2 ਕਿੱਲੇ ਦੀ ਆਪਣੀ ਮਾਰਕੀਟ ਦੇ ਵਿੱਚੋਂ ਲੈ ਕੇ ਪਾ ਕੇ ਸਟੱਡੀ ਕਰਕੇ ਵੇਖਿਓ ਵੀ ਇਹ ਪ੍ਰੋਡਕਟ ਵਾਕਈ ਡੈਫੀਨੇਟਲੀ ਤੁਹਾਨੂੰ ਤੁਹਾਡੇ ਖੇਤ ਦੇ ਵਿੱਚ ਫਰਕ ਵਿਖਾਉਣਗੇ। ਤੁਹਾਡਾ ਖੇਤ ਤੁਹਾਨੂੰ ਪਹਿਲਾਂ ਨਾਲੋਂ ਹੈਲਦੀ, ਤਾਕਤਵਰ ਨਜ਼ਰ ਆਏਗਾ। ਮੈਂ ਆਪਣੀ ਗੱਲ ਤੁਹਾਡੇ ਤੱਕ ਪਹੁੰਚਾਉਣ ਲਈ Bal Kheti Chhajjalwaddi ਦੇ ਨਾਂ ਦਾ YouTube ਤੇ, Facebook ਤੇ, Instagram ਤੇ ਆਪਣਾ ਚੈਨਲ ਸ਼ੁਰੂ ਕੀਤਾ ਹੈ। ਤੁਸੀਂ ਉਸ ਤੇ ਜਾ ਕੇ ਮੇਰੀਆਂ ਪਹਿਲੀਆਂ ਵੀਡੀਓ ਨੂੰ ਤੇ ਇਹਨਾਂ ਵੀਡੀਓ ਨੂੰ ਸੁਣ ਸਕਦੇ ਜੇ, ਵੇਖ ਸਕਦੇ ਜੇ। ਤੁਹਾਨੂੰ ਚੰਗੀਆਂ ਲੱਗਣ ਵੀ ਇਹ ਨੌਲੇਜ ਭਰਪੂਰ ਵੀਡੀਓ, ਤਾਂ ਅੱਗੇ ਆਪਣੇ ਸਰਕਲ ਦੇ ਵਿੱਚ ਸ਼ੇਅਰ ਕਰੋ। ਦੁਬਾਰਾ ਇੱਕ ਬੇਨਤੀ ਕਰਦਾ, ਦੋ ਵੀਡੀਓ ਪਹਿਲਾਂ ਵੀ ਕੀਤੀ ਸੀ, ਕਿਸਾਨ ਦੋਸਤੋ, ਨੈਗੇਟਿਵ ਲੋਕਾਂ ਦੇ ਲਾਗੇ ਬਹਿਣਾ ਛੱਡ ਦਿਓ। ਜਿਹੜੇ ਲੋਕ ਸਮਾਜ ਪ੍ਰਤੀ, ਫਸਲ ਪ੍ਰਤੀ, ਪਰਿਵਾਰ ਪ੍ਰਤੀ, ਮਾਹੌਲ ਪ੍ਰਤੀ ਨੈਗੇਟਿਵ ਸੋਚਦੇ, ਆਪਾਂ ਉਹਨਾਂ ਲਾਗੇ ਬਹਿਣਾ ਨਹੀਂ। ਉੱਦਾਂ ਦੀ ਸੋਚ ਫਿਰ ਸਾਡੇ ਤੇ ਅਸਰ ਕਰਨਾ ਸ਼ੁਰੂ ਹੋ ਜਾਂਦੀ। ਪੋਜ਼ਿਟਿਵ ਰਿਹਾ ਕਰੋ, ਨਾਮ ਜਪੋ, ਕਿਰਤ ਕਰੋ, ਵੰਡ ਛਕੋ, ਗੁਰੂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।